ਜੀ ਸਾਰਿਆਂ ਨੂੰ Friend Boutique Muktsar ਤੋਂ। ਲਓ ਜੀ, ਅੱਜ ਆਪਾਂ ਪੇਂਟ ਦੇ ਵਿੱਚ ਤੁਹਾਨੂੰ ਬਹੁਤ ਸੋਹਣਾ ਫਲਾਵਰ ਬਣਾਉਣਾ ਸਿਖਾਵਾਂਗੇ, ਜਿਹਨੂੰ ਤੁਸੀਂ ਸ਼ਰਟ ਦੇ ਘੇਰੇ ਤੇ ਪਾ ਕੇ ਦੁਪੱਟੇ ਤੇ ਬੂਟੀ ਵੀ ਪਾ ਸਕਦੇ ਹੋ ਤੇ ਨਾਲ ਟਰੇਸ ਵੀ ਦੱਸਾਂਗੇ ਵੀ ਪੇਂਟ ਲਈ ਤੁਸੀਂ ਟਰੇਸ ਕਿਵੇਂ ਬਣਾ ਸਕਦੇ ਹੋ। ਜਿਵੇਂ ਇਸ ਤਰੀਕੇ ਨਾਲ ਮੈਂ ਇੱਕ ਰਫ ਜਿਹਾ ਫਲਾਵਰ ਡਰਾ ਕੀਤਾ ਹੈਗਾ, ਇਸੇ ਸ਼ੇਪ ਦੇ ਵਿੱਚ ਜਿਵੇਂ ਆਪਣੇ ਕੋਲ ਇੱਕ ਫਲਾਵਰ ਹੈ, ਤੁਸੀਂ ਆਹ ਫੋਟੋ ਦੇਖ ਸਕਦੇ ਹੋ। ਆਹ ਵਾਲਾ ਆਪਣੇ ਕੋਲ ਇੱਕ ਫਲਾਵਰ ਬਣਿਆ ਹੋਇਆ ਤੇ ਇਹਨੂੰ ਤੁਸੀਂ ਫੋਨ ਦੇ ਉੱਤੇ ਨਾ ਸਕਰੀਨ ਲੌਕ ਲੱਗ ਜਾਂਦਾ ਹੁੰਦਾ, ਜਿੰਨਾ ਕੁ ਸਾਈਜ਼ ਤੁਹਾਨੂੰ ਚਾਹੀਦਾ ਉਹਨੂੰ ਇਨਲਾਰਜ ਕਰਕੇ ਤੁਸੀਂ ਸਕਰੀਨ ਲੌਕ ਲਾ ਕੇ ਇਸ ਤਰੀਕੇ ਨਾਲ ਆਪਦਾ ਜਿਹੜਾ ਫਰੇਮ ਦੇ ਨੀਚੇ ਰੱਖ ਕੇ ਤੁਸੀਂ ਫੁੱਲ ਨੂੰ ਡਰਾ ਕਰ ਸਕਦੇ ਹੋ। ਜਿਵੇਂ ਆਹ ਇਹਦੇ ਵਿੱਚ ਮੈਂ ਕਰਕੇ ਦਿਖਾਉਂਗੀ ਐਵੇਂ, ਠੀਕ ਹੈ। ਨੀਚੇ ਤੁਹਾਨੂੰ ਉਹ ਵਾਲਾ ਜਿਹੜਾ ਫੁੱਲ ਹੈ ਉਹ ਦਿਖ ਰਿਹਾ ਹੈ, ਉਹਨੂੰ ਤੁਸੀਂ ਕੀ ਕਰਨਾ, ਇੱਕ ਡਰਾ ਕਰ ਲੈਣਾ ਤਾਂ ਕਿ ਆਪਣਾ ਬਹੁਤ ਸੋਹਣਾ ਜਿਹੜਾ ਸੂਟ ਆ ਬਣ ਕੇ ਰੈਡੀ ਹੋ ਜਾਏ, ਵੀ ਸੇਮ ਲੁੱਕ ਆ ਜੇ। ਬਸ ਐਵੇਂ ਐਵੇਂ ਟਰੇਸ ਕਰ ਲੈਣਾ ਤੁਸੀਂ, ਠੀਕ ਹੈ। ਆਹ ਆਪਣਾ ਹੋ ਗਿਆ ਟਰੇਸ, ਠੀਕ ਹੈ ਜੀ। ਆਹ ਵਾਲਾ ਸੇਮ ਫੁੱਲ ਆਪਾਂ ਅੱਜ ਤੁਹਾਨੂੰ ਬਣਾਉਣਾ ਸਿਖਾਵਾਂਗੇ। ਆਹ ਆਪਾਂ ਇਸ ਤਰੀਕੇ ਨਾਲ ਟਰੇਸ ਕੀਤਾ ਹੈਗਾ ਤੇ ਇਹਦਾ ਪੂਰਾ ਫੁੱਲ ਹੈ ਜਿਹੜਾ ਉਹ ਇਸ ਤਰੀਕੇ ਦਾ ਬਣਦਾ ਤੇ ਇਹਨੂੰ ਤੁਸੀਂ ਆਪਦੇ ਸੂਟ ਤੇ ਚੁੰਨੀ ਤੇ ਡਰਾ ਕਰ ਸਕਦੇ ਹੋ। ਅੱਜ ਬਾਅਦ ਤੁਹਾਨੂੰ ਆਪਾਂ ਇਹ ਵਾਲਾ ਪੇਂਟ ਦਾ ਫੁੱਲ ਬਣਾਉਣਾ ਸਿਖਾਉਣੇ ਆ। ਦੇਖੋ, ਆਹ ਆਪਣੇ ਕੋਲੇ ਡਰਾਇੰਗ ਹੈ ਜਿਹੜੀ ਰੈਡੀ ਹੋ ਗਈ। ਇਸ ਤੋਂ ਬਾਅਦ ਆਪਾਂ ਇੱਕ ਕਲਰ ਹੈ ਜਿਹੜਾ, ਕਲਰ ਤੁਹਾਨੂੰ ਦੱਸਿਆ ਸੀ ਆਪਾਂ ਫੈਵਿਕਲ ਦੇ ਕਲਰਸ ਲੈਣੇ ਆ, ਨਾਲ ਬਰੱਸ਼ ਲੈ ਲਏ। ਆਪਾਂ ਯੈਲੋ ਤੇ ਪੈਰਟ ਕਲਰ ਹੈ ਜਿਹੜਾ ਯੂਜ਼ ਕਰ ਰਹੇ ਹਾਂ ਅੱਜ। ਤੇ ਆਹ ਆਪਾਂ ਥੋੜਾ ਥੱਲੇ ਰੱਖ ਲਾਂਗੇ ਪੇਪਰ ਤਾਂ ਕਿ ਆਪਣੇ ਕੱਪੜੇ ਆ ਜਿਹੜੇ ਉਹ ਸੇਫ ਰਹਿਣ। ਤਾਂ ਇਸ ਤੋਂ ਬਾਅਦ ਇਹਦੇ ਵਿੱਚ ਕੋਈ ਸ਼ੇਡਿੰਗ ਨਹੀਂ, ਕੋਈ ਡਬਲ ਕਲਰ ਨਹੀਂ, ਸਿੰਪਲ ਸਿੱਧਾ ਪੇਂਟ ਹੈ, ਠੀਕ ਹੈ। ਇਹਦੇ 'ਚ ਤੁਸੀਂ ਆਪਦੇ ਬਰੱਸ਼ ਨੂੰ ਕੀ ਕਰਨਾ, ਕਲਰ ਲਾ ਲੈਣਾ ਹੈਗਾ, ਜਿਹੜੇ ਵੀ ਕਲਰ ਦੇ ਤੁਸੀਂ ਫਲਾਵਰ ਬਣਾਉਣੇ ਨੇ, ਤੇ ਉਹਦੇ ਨਾਲ ਤੁਸੀਂ ਜਿਵੇਂ ਜਿਵੇਂ ਆਪਾਂ ਡਰਾ ਕੀਤਾ ਹੈਗਾ ਉਸ ਤਰੀਕੇ ਨਾਲ ਉਹਨਾਂ ਨੂੰ ਕਵਰ ਕਰ ਦੇਣਾ। ਦੇਖੋ, ਜੇ ਤੁਹਾਡਾ ਫੁੱਲ ਛੋਟਾ ਹੈ ਤਾਂ ਤੁਸੀਂ ਛੋਟਾ ਬਰੱਸ਼ ਲੈ ਸਕਦੇ ਹੋ, ਜੇ ਤੁਹਾਡਾ ਫੁੱਲ ਵੱਡਾ ਹੈ ਤਾਂ ਤੁਸੀਂ ਵੱਡਾ ਬਰੱਸ਼ ਲੈ ਸਕਦੇ ਹੋ। ਇਸ ਤਰੀਕੇ ਨਾਲ ਉਹਨੂੰ ਪੂਰਾ ਫਿਲ ਕਰ ਦੇਣਾ, ਠੀਕ ਹੈ। ਆਪਾਂ ਵੀ ਛੋਟਾ ਹੀ ਲੈ ਲੈਂਦੇ ਹਾਂ ਥੋੜਾ ਜਿਹਾ। ਇਸ ਤਰੀਕੇ ਨਾਲ ਪੂਰਾ ਫਿਲ ਕਰ ਦੇਣਾ। ਕਲਰ ਤੁਹਾਨੂੰ ਪਹਿਲਾਂ ਦੱਸੇ ਹੋਏ ਆ, ਬਸ ਉਸੇ ਸ਼ੇਪ ਦੇ ਵਿੱਚ ਤੁਸੀਂ ਕੀ ਕਰਨਾ, ਸਾਰਾ ਜਿਹੜਾ ਡਰਾ ਕੀਤਾ ਸੀ ਉਹਦੇ ਪ੍ਰੋਪਰ ਉੱਤੇ ਸਾਰਾ ਕਲਰ ਹੈ ਜਿਹੜਾ ਪ੍ਰੋਪਰ ਫਿਲ ਕਰ ਦੇਣਾ।
ਤਾਂ ਬਹੁਤ ਸੋਹਣਾ ਤੇ ਸੌਖਾ ਤੁਸੀਂ ਆਪਦਾ ਸੂਟ ਹੈ ਜਿਹੜਾ ਪੇਂਟ ਕਰ ਸਕਦੇ ਹੋ। ਹੁਣ ਇਹਦੇ ਵਿੱਚ ਕੋਈ ਡਬਲ ਸ਼ੇਡ ਵਾਲਾ ਸਟ੍ਰੋਕ ਨਹੀਂ, ਇਹਨੂੰ ਕੋਈ ਵੀ ਬੱਚਾ ਵੀ ਭਰ ਸਕਦਾ ਹੈ ਨਾ। ਤਾਂ ਇਹ ਤੁਸੀਂ ਈਜ਼ੀਲੀ ਆਪਦਾ ਸੂਟ ਹੈ ਜਿਹੜਾ ਰੈਡੀ ਕਰ ਸਕਦੇ ਹੋ। ਮੈਨੂੰ ਫੋਨ ਆਇਆ ਸੀਗਾ ਵੀ ਐਵੇਂ ਦੇ ਜਿਹੜੇ ਸਟ੍ਰੋਕਸ ਨੇ, ਹੱਥ ਦੀਆਂ ਜਿਹੜੀਆਂ ਮਤਲਬ ਸ਼ੇਪਸ ਤੁਸੀਂ ਦਿੰਦੇ ਹੋ ਡਬਲ ਨਾਲ, ਸਾਨੂੰ ਹੱਥ ਨਹੀਂ ਘੁਮਾਉਣਾ ਆਉਂਦਾ, ਸਾਡਾ ਸਹੀ ਨਹੀਂ ਬਣਦਾ, ਤਾਂ ਤੁਸੀਂ ਐਵੇਂ ਦੇ ਡਿਜ਼ਾਈਨ ਦੱਸੋ ਜਿਹੜੇ ਅਸੀਂ ਈਜ਼ੀਲੀ ਕਰ ਸਕੀਏ। ਤਾਂ ਆਪਾਂ ਤੁਹਾਡੇ ਲਈ ਅੱਜ ਇੱਕ ਆਹ ਡਿਜ਼ਾਈਨ ਲੈ ਕੇ ਆਏ ਹਾਂ। ਇਹਦੇ 'ਚ ਕੁਛ ਵੀ ਨਹੀਂ ਕਰਨਾ, ਸਿੰਪਲ ਤੁਸੀਂ ਬਸ ਡਰਾਅ ਕੀਤੇ ਦੇ ਉੱਤੇ ਉੱਤੇ ਕਲਰ ਫਿਲ ਕਰ ਦੇਣਾ। ਕੋਈ ਉਹ ਨਹੀਂ, ਕੋਈ ਸ਼ੇਡਿੰਗ ਨਹੀਂ, ਕੁਛ ਨਹੀਂ, ਜਸਟ ਸਿੰਪਲ ਇੱਕ ਸੂਟ ਹੈ ਜਿਹੜਾ ਆਪਾਂ ਉਹ ਵੀ ਫੋਨ ਤੋਂ ਹੀ ਡਰਾਅ ਕਰ ਲਿਆ। ਜੇ ਲੈਪਟਾਪ ਹੈਗਾ, ਲੈਪਟਾਪ ਤੋਂ ਕਰ ਲਓ, ਹਨਾ, ਸਕਰੀਨ ਨੂੰ ਸਕਰੀਨ ਲੌਕ ਲਾ ਕੇ ਤੇ ਉਸ ਤੋਂ ਬਾਅਦ ਤੁਸੀਂ ਐਵੇਂ ਡਰਾਅ ਕਰ ਸਕਦੇ ਹੋ ਤਾਂ ਕਿ ਤੁਹਾਡਾ ਜਿਹੜਾ ਇੱਕੋ ਜਿਹੇ ਫੁੱਲ ਆ ਜਾਣ। ਜਾਂ ਤੁਸੀਂ ਇਹ ਫੁੱਲ ਨੂੰ ਪੇਪਰ ਪੈਨਸਲ ਦੇ ਉੱਤੇ ਬਣਾ ਕੇ ਉਹਦੇ ਨਾਲ ਵੀ ਤੁਸੀਂ ਡਰਾਅ ਕਰ ਸਕਦੇ ਹੋ। ਅੱਜ ਕੱਲ੍ਹ ਦਾ ਡਰਾਅ ਕਰਨ ਵਾਸਤੇ ਪੈਨਸਿਲਸ ਹੀ ਬਹੁਤ ਸੋਹਣੀਆਂ ਆ ਗਈਆਂ, ਮੈਜੀਕਲ ਪੈਨ। ਡਰਾਅ ਕਰੋ, ਪ੍ਰੈਸ ਕਰੋਗੇ ਤਾਂ ਉੱਡ ਜੂਗਾ, ਦਿਖੂਗਾ ਹੀ ਕੁਛ ਨਹੀਂ। ਮੈਂ ਤਾਂ ਜਸਟ ਸਿੰਪਲ ਪੈਨ ਲੈ ਲੈਂਦੀ ਹੁੰਦੀ ਹਾਂ, ਇੱਕ ਵਾਰੀ ਸਿਖਾਉਣਾ ਹੁੰਦਾ ਤਾਂ ਕਰਕੇ, ਠੀਕ ਹੈ। ਤਾਂ ਫੁੱਲ ਤੁਸੀਂ ਦੇਖ ਸਕਦੇ ਹੋ, ਸ਼ੇਪ ਆਪਣੀ ਬਹੁਤ ਸੋਹਣੀ ਹੈ ਜਿਹੜੀ ਰੈਡੀ ਹੋ ਗਈ। ਤਾਂ ਆਪਾਂ ਦੂਜਾ ਫੁੱਲ ਵੀ ਇਸੇ ਤਰੀਕੇ ਨਾਲ ਭਰ ਦਿਆਂਗੇ। ਅੱਜ ਮੈਂ ਇਹ ਵਾਲਾ ਤਾਂ ਚੱਕਿਆ ਕਿਉਂਕਿ ਮੈਨੂੰ ਮੈਸੇਜ ਆਈ ਵੀ ਸਾਡੇ ਤੋਂ ਜਿਹੜਾ ਡਬਲ ਫੁੱਲ ਆ ਉਹ ਬਣ ਨਹੀਂ ਰਿਹਾ। ਚਲੋ ਕੋਈ ਗੱਲ ਨਹੀਂ, ਤੁਸੀਂ ਐਵੇਂ ਵੀ ਸੌਖੇ ਤਰੀਕੇ ਨਾਲ ਆਪਦਾ ਜਿਹੜਾ ਸੂਟ ਆ ਉਹਨੂੰ ਪੇਂਟ ਕਰ ਸਕਦੇ ਹੋ।
ਡਰਾਅ ਕੀਤਾ ਸੀ ਉਹਦੇ ਪ੍ਰੋਪਰ ਉੱਤੇ
ਕੋਈ ਵੀ ਫੁੱਲ ਆ ਉਹਨੂੰ ਤੁਸੀਂ ਡਰਾਅ ਕਰਕੇ ਉਹਦੀ ਸੈਟਿੰਗ ਕਰ ਸਕਦੇ ਹੋ। ਜੇ ਡਰਾਅ 'ਚ ਵੀ ਤੁਹਾਡੇ ਤੋਂ ਕੋਈ ਵਿੰਗਾ ਟੇਢਾ ਹੋਇਆ ਤਾਂ ਬਰੱਸ਼ ਵੇਲੇ ਉਹਨੂੰ ਸ਼ੇਪ ਦੇ ਦਿਓ, ਠੀਕ ਹੈ। ਤਾਂ ਬਹੁਤ ਸੌਖੇ ਤਰੀਕੇ ਨਾਲ ਤੁਸੀਂ ਪੇਂਟ ਕਰਨਾ ਸਿੱਖ ਜਾਓਗੇ ਤੇ ਸੋਹਣੇ ਸੋਹਣੇ ਸੂਟ ਆਪੇ ਪੇਂਟ ਕਰਕੇ ਪਾ ਸਕਦੇ ਹੋ। ਆਹ ਵਾਲਾ ਡਿਜ਼ਾਈਨ ਹੈ ਜਿਹੜਾ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ। ਦੇਖਿਆ ਹੋਊਗਾ ਕਾਫੀ ਇੰਸਟਾ ਤੇ ਇਹ ਵਾਲਾ ਡਿਜ਼ਾਈਨ ਕਾਫੀ ਬੁਟੀਕਸ ਨੇ ਪਾਇਆ ਹੋਇਆ, ਹੈਂਡ ਪੇਂਟ ਜਿਹੜੇ ਸਿਖਾਉਂਦੇ ਨੇ ਜਾਂ ਕਰਦੇ ਨੇ। ਤਾਂ ਇਹਦੇ ਵਿੱਚ ਕੋਈ ਆਪਾਂ ਕੋਈ ਸ਼ੇਡ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ ਗੀ ਵੀ ਤੁਹਾਨੂੰ ਇਹ ਸਟ੍ਰੋਕ ਆਵੇ ਨਾ, ਹਨਾ, ਕੁਛ ਵੀ ਨਹੀਂ ਹੈਗਾ। ਬਸ ਆਪਾਂ ਆਊਟਲਾਈਨ ਕੀਤੀ ਹੈ ਤੇ ਉਹਨੂੰ ਵਿੱਚੋਂ ਵਿੱਚੋਂ ਕਲਰ ਦੇ ਨਾਲ ਫਿਲ ਕਰਤਾ। ਕਲਰ ਤੁਸੀਂ ਪਤਲਾ ਕਰ ਸਕਦੇ ਹੋ ਜਿੰਨਾ ਚਾਹੋ, ਵੀ ਉੱਤੇ ਥਿਕਨੈਸ ਨਾ ਆਵੇ। ਤੇ ਜਦੋਂ ਵੀ ਆਪਣਾ ਸੂਟ ਬਣ ਕੇ ਰੈਡੀ ਹੋ ਜਾਂਦਾ ਹੈ ਨਾ, ਉਹਨੂੰ ਸਿੱਧੇ ਪਾਸਿਓਂ ਨਹੀਂ ਪ੍ਰੈਸ ਕਰਨਾ, ਉਹਨੂੰ ਬੈਕ ਸਾਈਡ ਤੋਂ ਪ੍ਰੈਸ ਕਰਨਾ, ਤਾਂ ਪੇਂਟ ਹੈ ਜਿਹੜਾ ਹੋਰ ਵੀ ਫਿਕਸ ਹੋ ਜਾਂਦਾ ਹੈ।
ਆਹ ਵਾਲੀ ਪੱਤੀ ਮੈਥੋਂ ਡਰਾ ਥੋੜੀ ਸਹੀ ਨਹੀਂ ਸੀ ਹੋਈ, ਤਾਂ ਮੈਂ ਇਹਨੂੰ ਥੋੜਾ ਜਿਹਾ ਹੋਰ ਜ਼ਿਆਦਾ ਵੱਡਾ ਕਰਤਾ, ਥੋੜਾ ਜਿਹਾ ਸ਼ੇਪ ਇੱਕੋ ਜਿਹੀ ਦੇਤੀ। ਠੀਕ ਹੈ, ਆਪਣੇ ਦੋਨੇ ਫੁੱਲ ਆਲਮੋਸਟ ਬਣ ਕੇ ਰੈਡੀ ਨੇ। ਠੀਕ ਹੈ ਜੀ, ਹੋਪ ਤੁਹਾਨੂੰ ਵਧੀਆ ਲੱਗ ਰਹੇ ਹੋਣਗੇ, ਦਿਖ ਰਹੇ ਆ ਕਲੀਅਰ। ਤਾਂ ਇਸ ਤੋਂ ਬਾਅਦ ਆਪਾਂ ਆ ਗਏ ਗ੍ਰੀਨ ਕਲਰ ਤੇ। ਹੁਣ ਆਪਣਾ ਯੈਲੋ ਕੰਮ ਹੋ ਚੁੱਕਿਆ, ਥੱਲੇ ਗ੍ਰੀਨ ਦੀਆਂ ਬਸ ਸਿੱਧੀਆਂ ਡੰਡੀਆਂ ਨੇ, ਹੋਰ ਕੁਛ ਨਹੀਂ, ਐਵੇਂ। ਠੀਕ ਹੈ, ਦੋ ਤਿੰਨ ਡੰਡੀਆਂ ਇਹਨੂੰ ਲਾ ਦੇਣੀਆਂ, ਦੋ ਤਿੰਨ ਡੰਡੀਆਂ ਦੂਸਰਿਆਂ ਨੂੰ ਲਾ ਦੇਣੀਆਂ। ਉਹ ਜਿੰਨੀਆਂ ਮਰਜ਼ੀ ਮੋਟੀਆਂ ਪਤਲੀਆਂ ਤੁਸੀਂ ਲਾ ਸਕਦੇ ਹੋ। ਤੇ ਜਿਹੜਾ ਸੈਂਟਰ ਦੇ ਵਿੱਚੋਂ ਆ, ਇਹਨੂੰ ਆਪਾਂ ਬਰਾਊਨ ਕਲਰ ਦੇਵਾਂਗੇ। ਜਿੰਨੇ ਸੋਹਣੇ ਸੋਹਣੇ ਤੁਹਾਡੇ ਕਲਰ ਹੋਣਗੇ, ਉਨੀ ਸੋਹਣੀ ਹੈ ਜਿਹੜੀ ਇਹਦੀ ਡਿਜ਼ਾਈਨਿੰਗ ਆਊਗੀ। ਹੁਣ ਆਪਾਂ ਬਰਾਊਨ ਕਲਰ ਲਿਆ ਹੈਗਾ, ਜਿਹੜਾ ਸੈਂਟਰ ਦੇ ਵਿੱਚੋਂ, ਜਿਹੜਾ ਫੁੱਲ ਦਾ ਬਿਲਕੁਲ ਸੈਂਟਰ ਹੁੰਦਾ ਹਨਾ, ਉਹਦੇ ਵਿੱਚ ਆਪਾਂ ਇਸ ਤਰੀਕੇ ਨਾਲ ਗੋਲ ਬਣਾ ਲਾਂਗੇ, ਤਾਂ ਕਿ ਫੁੱਲ ਨੂੰ ਆਪਣੇ ਨੂੰ ਪੂਰੀ ਸ਼ੇਪ ਹੈ ਜਿਹੜੀ, ਲੁੱਕ ਹੈ ਜਿਹੜੀ ਆ ਜੇ। ਜੀ ਹੁਣ ਇਸ ਆਹ ਵਾਲਾ ਸਾਰਾ ਆਪਣਾ ਫੁੱਲ ਇੱਕ ਵਾਰੀ ਪੇਂਟ ਦੇ ਵਿੱਚ ਬਣ ਕੇ ਰੈਡੀ ਹੈ। ਠੀਕ ਹੈ, ਇਹਨੂੰ ਹੋਰ ਜ਼ਿਆਦਾ ਵਧੀਆ ਬਣਾਉਣ ਵਾਸਤੇ ਤੁਸੀਂ ਕੀ ਕਰ ਸਕਦੇ ਹੋ, ਇੱਕ ਬਰੀਕ ਬਰੱਸ਼ ਲੈਣਾ, ਬਿਲਕੁਲ ਬਰੀਕ, 0 ਨੰਬਰ ਆਪਾਂ ਜਿਹਨੂੰ ਬੋਲ ਦਿੰਦੇ ਆ। ਜਿਹਨੂੰ ਆਪਾਂ ਸਿਰਫ ਆਊਟਲਾਈਨ ਲਈ ਯੂਜ਼ ਕਰਦੇ ਹਾਂ, ਸਿਰਫ ਆਊਟਲਾਈਨ ਲਈ। ਠੀਕ ਹੈ, ਉਹਦੇ ਵਿੱਚ ਤੁਸੀਂ ਬਲੈਕ ਕਲਰ ਲੈਣਾ। ਮੇਰੇ ਕੋਲ ਐਟ ਪ੍ਰੈਜ਼ੈਂਟ ਬਲੈਕ ਹੈ ਨਹੀਂਗਾ, ਤਾਂ ਮੈਂ ਤੁਹਾਨੂੰ ਬਰਾਊਨ ਨਾਲ ਹੀ ਕਰਕੇ ਦਿਖਾ ਦੂੰਗੀ।
ਉਹ ਪਿਆ ਉਹ ਪੰਨੀ।
ਬਲੈਕ, ਹਾਂ ਹੈਗਾ ਬਲੈਕ। ਤਾਂ ਆਪਾਂ ਬਰਾਊਨ ਨਾਲ ਹੀ ਥੋੜਾ ਤੁਹਾਨੂੰ ਟੱਚ ਦੇ ਕੇ ਦਿਖਾ ਦਾਂਗੇ ਵੀ ਤੁਸੀਂ ਇਹਨੂੰ ਸਾਰੇ ਨੂੰ ਆਊਟਲਾਈਨ ਕਰ ਸਕਦੇ ਹੋ। ਜਦੋਂ ਤੁਹਾਡਾ ਇਹ ਵਾਲਾ ਪੇਂਟ ਹੈ ਜਿਹੜਾ ਥੋੜਾ ਜਿਹਾ ਸੁੱਕ ਗਿਆ ਹਨਾ, ਡਰਾਈ ਹੋ ਗਿਆ, ਤਾਂ ਤੁਸੀਂ ਇਹਨੂੰ ਮਤਲਬ ਐਵੇਂ ਕਿ ਆਏਂ ਨਹੀਂ ਵੀ ਸਾਰੇ ਨੂੰ ਹੀ ਐਂ ਆਊਟਲਾਈਨ ਕਰਨਾ, ਕਿਤੇ ਵੀ ਐਵੇਂ ਬਰੀਕ ਬਰੀਕ ਜਿਹਾ ਹਨਾ। ਮੇਰਾ ਬਰੱਸ਼ ਵੀ ਥੋੜਾ ਜਿਹਾ ਵੱਡਾ, ਐਵੇਂ ਬਰੀਕ ਬਰੀਕ ਜਿਹਾ ਕਿਤੇ ਕਿਤੇ ਉਹਨੂੰ ਰਫ ਜੀ ਆਊਟਲਾਈਨ ਦੇ ਦੇਣੀ ਆ, ਐ ਨਹੀਂ ਵੀ ਪ੍ਰੋਪਰ ਤੁਸੀਂ ਦੇਣੀ ਆ, ਬਸ ਕਿਤੇ ਜੇ ਆ ਜੇ, ਕਿਤੇ ਜੇ ਰਹਿ ਜੇ। ਤੇ ਜਿਹੜਾ ਇਹਦਾ ਸੈਂਟਰ ਹੈ, ਜਿਵੇਂ ਯੈਲੋ ਕਲਰ ਆਪਣੇ ਕੋਲੇ ਹੈਗਾ, ਤਾਂ ਤੁਸੀਂ ਯੈਲੋ ਕਲਰ 'ਚ ਕੀ ਕਰਨਾ, ਹੁਣ ਜਿਹੜਾ ਬਰੱਸ਼ ਹੈ ਉਹਨੂੰ ਯੈਲੋ ਕਲਰ ਲਾ ਲਓ ਤੇ ਨਿੱਕੀਆਂ ਨਿੱਕੀਆਂ ਡਿਊ ਡ੍ਰੌਪਸ ਜੀਆਂ, ਜਿਹੜਾ ਆਪਣਾ ਬਰਾਊਨ ਆਪਾਂ ਲਾਇਆ ਹੈਗਾ ਇਹਦੇ ਵਿੱਚ, ਜਿਵੇਂ ਫੁੱਲਾਂ 'ਚ ਨਹੀਂ ਹੁੰਦਾ ਨਿੱਕੀਆਂ ਨਿੱਕੀਆਂ ਪੰਗਤੀਆਂ ਜੀਆਂ, ਉਹ ਬਣਾ ਲਓ। ਦੇਖੋ ਕਿੰਨੇ ਸੋਹਣੇ ਫੁੱਲ ਬਣ ਕੇ ਰੈਡੀ। ਤੁਸੀਂ ਐਵੇਂ ਦਾ ਪੇਂਟ ਕਰਕੇ ਆਪਦਾ ਸੂਟ ਵੀ ਰੈਡੀ ਕਰ ਸਕਦੇ ਹੋ, ਆਪਦੇ ਦੁਪੱਟੇ ਵੀ ਰੈਡੀ ਕਰ ਸਕਦੇ ਹੋ। ਬਹੁਤ ਹੀ ਸੌਖਾ, ਈਜ਼ੀ, ਕੋਈ ਇਹਦੇ ਵਿੱਚ ਹੱਥ ਦੀ ਪ੍ਰੈਕਟਿਸ ਦੀ ਲੋੜ ਨਹੀਂ ਹੈਗੀ। ਬਸ ਇੱਕ ਰਫ ਜਿਹੀ ਡਰਾਇੰਗ ਕਰਕੇ ਵਿੱਚ ਕਲਰ ਫਿਲ ਕਰਕੇ ਤੁਸੀਂ ਸੋਹਣਾ ਜਿਹਾ ਸੂਟ ਬਣਾ ਸਕਦੇ ਹੋ। Thank you.